ਉਨਾਹਠ ਸਾਲਾਂ ਤੋਂ ਲੈ ਕੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸੈਨੇਟ ਜਿਹੜੀ ਕੰਮ ਕਰ ਰਹੀ ਆ, ਜਿੱਥੇ ਸਾਰੇ ਅਦਾਰਿਆਂ ਦੇ ਵਿੱਚ ਸਮੋ- ਮੋਦੀ ਸਰਕਾਰ ਕੇਂਦਰੀਕਰਨ ਕਰ ਰਹੀ ਆ, ਉੱਥੇ ਜਿਹੜੀਆਂ ਦੇਸ਼ ਦੀਆਂ ਯੂਨੀਵਰਸਿਟੀਆਂ ਨੇਗੀਆਂ, ਉਹਨਾਂ ਦੇ ਵਿੱਚ ਵੀ ਕੇਂਦਰੀਕਰਨ ਕਰਨ ਦੇ ਮਕਸਦ ਨਾਲ ਮੋਦੀ ਸਰਕਾਰ ਨੇ ਸੈਨੇਟ ਦੀ ਜਿਹੜੀ ਕਮੇਟੀ ਆ, ਉਹਨੂੰ ਇਕਾਨਵੇਂ ਮੈਂਬਰੀ ਤੋਂ ਘਟਾ ਕੇ ਇਕੱਤੀ ਮੈਂਬਰੀ ਕਮੇਟੀ ਬਣਾ ਦਿੱਤੀ। ਪੰਜਾਬ ਦੇ ਹੱਥੋਂ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ, ਜਿਹੜੀ ਪੰਜਾਬ ਦੇ ਨਾਂ 'ਤੇ ਬਣੀ ਹੋਈ ਆ, ਉਹ ਸਾਡੇ ਹੱਥੋਂ ਜਾਊਗੀ ਅਤੇ ਵਿਦਿਆਰਥੀ ਵਰਗ ਦੇ ਨਾਲ ਵੱਡਾ ਧੱਕਾ ਇਹਦੇ 'ਤੇ, ਵਿਦਿਆਰਥੀ ਦੇ ਹੱਕਾਂ ਹੱਕਾਂ 'ਤੇ ਵੱਡਾ ਡਾਕਾ ਵੱਜਣ ਵਾਲਾ ਹੈ।
ਸੈਂਟਰ ਗੌਰਮੈਂਟ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਭੰਗ ਕਰਕੇ ਪੰਜਾਬ ਦੇ ਵਿੱਚ ਇੱਕ ਰਾਜਨੀਤਿਕ ਤਰਥੱਲੀ ਮਚਾ ਦਿੱਤੀ ਹੈ, ਰਾਜਨੀਤਿਕ ਉਥਲ-ਪੁਥਲ ਹੋਈ ਹੈ। ਸੈਨੇਟ ਕੀ ਹੈ, ਉਹਦੇ ਮੈਂਬਰ ਕਿਵੇਂ ਚੁਣੇ ਜਾਂਦੇ ਸੀ, ਪਹਿਲਾਂ ਕੀ ਸੀ ਅਤੇ ਹੁਣ ਕੀ ਹੈ, ਕੀ ਬਦਲਾਅ ਆਏ ਨੇ, ਕਿਉਂ ਕਿਹਾ ਜਾ ਰਿਹਾ ਕਿ ਯੂਨੀਵਰਸਿਟੀ ਹੈ ਜਿਹੜੀ ਪੰਜਾਬ ਤੋਂ ਖੋਹੀ ਗਈ, ਇਹਦੇ ਕੀ ਕਾਰਨ ਨੇ? ਇਹ ਸਭ ਕੁਝ ਦੱਸਣ ਲਈ ਸਾਡੇ ਨਾਲ ਸੁਖਜੀਤ ਸਿੰਘ ਰਾਮਾਨੰਦੀ ਮੌਜੂਦ ਨੇ, ਇੱਕ ਸਟੂਡੈਂਟ ਜਥੇਬੰਦੀ ਦੇ ਆਗੂ ਨੇ। ਸੁਖਜੀਤ ਜੀ, ਤੁਹਾਡਾ ਸਵਾਗਤ ਹੈ ਸਾਡੀ ਵੀਡੀਓ ਦੇ ਵਿੱਚ। ਸੋ ਮੈਂ ਚਾਹੂੰਗਾ ਕਿ ਤੁਸੀਂ ਆਪਣੀ ਥੋੜ੍ਹੀ ਜਥੇਬੰਦੀ ਦੀ ਜਿਹੜੀ ਆਪਣੀ ਬੇਸਿਕ ਇਨਫੋਰਮੇਸ਼ਨ ਹੈ, ਖੁਦ ਤੋਂ ਖੁਦ ਦਿਓ ਥੋੜ੍ਹਾ ਜਿਹਾ।
ਮੈਂ ਸਤਿ ਸ਼੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ। ਮੈਂ Sukhjit Ramanandi, All India Students Association ਆਇਸਾ ਦਾ ਸੂਬਾ ਕਨਵੀਨਰ ਹਾਂ ਮੈਂ ਅਤੇ ਜਥੇਬੰਦੀ ਵਿੱਚ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਕੰਮ ਕਰ ਰਿਹਾ ਅਤੇ ਜਥੇਬੰਦੀ ਸਾਡੀ ਜਥੇਬੰਦੀ ਜਿਹੜੀ ਵਿਦਿਆਰਥੀਆਂ ਦੇ ਲਈ ਕੰਮ ਕਰਦੀ ਆ, ਵਿਦਿਆਰਥੀਆਂ ਦਾ ਕੋਈ ਵੀ ਅੰਦੋਲਨ ਹੋਵੇ ਉਹਦੇ ਲਈ ਲਗਾਤਾਰ ਕੰਮ ਕਰ ਰਹੀ ਆ। ਅਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਦੇ ਜੇ ਸਵਾਲ ਦੀ ਅਸੀਂ ਗੱਲ ਕਰੀਏ ਜੇ, ਤਾਂ ਸਾਡੀ ਯੂਨੀਵਰਸਿਟੀ ਦੇ ਵਿਰਾਸਤ ਦੀ ਗੱਲ ਕਰੀਏ ਤਾਂ ਇਹ ਯੂਨੀਵਰਸਿਟੀ ਅਠਾਰਾਂ ਸੌ ਬਿਆਸੀ ਦੇ ਵਿੱਚ ਲਾਹੌਰ ਦੇ ਵਿੱਚ ਬਣੀ ਪਹਿਲਾਂ, ਉਸ ਤੋਂ ਬਾਅਦ ਸੰਨ ਸੰਤਾਲੀ ਦੇ ਵਿੱਚ ਇਹ ਅੰਮ੍ਰਿਤਸਰ ਦੇ ਵਿੱਚ ਆਉਂਦੀ ਆ, ਉਸ ਤੋਂ ਬਾਅਦ ਸ਼ਿਮਲੇ ਸ਼ਿਫਟ ਕੀਤੀ ਜਾਂਦੀ ਆ ਅਤੇ ਉਸ ਤੋਂ ਬਾਅਦ ਇਹ ਹੁਸ਼ਿਆਰਪੁਰ ਦੇ ਸ਼ਿਫਟ ਵਿੱਚ ਸ਼ਿਫਟ ਕੀਤੀ ਜਾਂਦੀ ਆ। ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਐਂਡ ਹਰਿਆਣਾ ਦੀ ਜਦੋਂ ਵੰਡ ਹੁੰਦੀ ਆ ਅਤੇ ਇਹ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸ਼ਿਫਟ ਕੀਤੀ ਜਾਂਦੀ ਹੈਗੀ ਅਤੇ ਉਦੋਂ ਤੋਂ ਹੀ ਯਾਨੀ ਕਿ ਉਨਾਹਠ ਸਾਲਾਂ ਤੋਂ ਲੈ ਕੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸੈਨੇਟ ਜਿਹੜੀ ਕੰਮ ਕਰ ਰਹੀ ਆ।
ਨਹੀਂ, ਸੈਨੇਟ ਦਾ ਕੰਮ ਕੀ ਹੁੰਦਾ ਹੈ? ਸੈਨੇਟ ਕੀ ਕੰਮ ਕਰਦੇ, ਚੁਣੇ ਮੈਂਬਰ ਕਿਵੇਂ ਚੁਣੇ ਜਾਂਦੇ, ਇਹ ਕੀ ਤਾਣਾ ਬਾਣਾ ਸੀ?
ਸੈਨੇਟ ਦੇ ਵਿੱਚ ਕੁਛ ਤਾਂ ਮਤਲਬ ਕਿ ਸਰਕਾਰ ਦੇ ਨੁਮਾਇੰਦੇ ਹੁੰਦੇ ਨੇਗੇ, ਕੁਛ ਵਿਦਿਆਰਥੀ ਵਰਗ ਹੁੰਦਾ, ਕੁਛ ਪ੍ਰੋਫੈਸਰ ਹੁੰਦੇ ਨੇਗੇ, ਯਾਨੀ ਕਿ ਯੂਨੀਵਰਸਿਟੀ ਪ੍ਰਸ਼ਾਸਨ ਅਸੀਂ ਕਹਿ ਸਕਦੇ ਹਾਂ ਉਹ ਹੁੰਦਾ ਹੁੰਦਾ ਗਾ। ਅਤੇ ਪਲੱਸ ਸੈਨੇਟ ਦੇ ਰਾਹੀਂ ਜਿਹੜੀਆਂ ਹੁੰਦੀਆਂ ਵਿਦਿਆਰਥੀ ਚੋਣਾਂ ਸੈਨੇਟ ਦੇ ਰਾਹੀਂ ਹੁੰਦੀਆਂ ਨੇਗੀਆਂ। ਸੈਨੇਟ ਦੀ ਕਮੇਟੀ ਜਿਹੜੀ ਇਕਾਨਵੇਂ ਮੈਂਬਰੀ ਕਮੇਟੀ ਹੁੰਦੀ ਹੈਗੀ। ਅਤੇ ਫਿਲਹਾਲ ਜੇ ਅਸੀਂ ਦੇਖੀਏ ਸੈਂਟਰ ਦੀ ਮੋਦੀ ਸਰਕਾਰ ਨੇ ਜਿੱਥੇ ਸਾਰੇ ਅਦਾਰਿਆਂ ਦੇ ਵਿੱਚ ਸਮੋ ਮੋਦੀ ਸਰਕਾਰ ਕੇਂਦਰੀਕਰਨ ਕਰ ਰਹੀ ਆ, ਉੱਥੇ ਜਿਹੜੀਆਂ ਦੇਸ਼ ਦੀਆਂ ਯੂਨੀਵਰਸਿਟੀਆਂ ਨੇਗੀਆਂ, ਉਹਨਾਂ ਦੇ ਵਿੱਚ ਵੀ ਕੇਂਦਰੀਕਰਨ ਕਰਨ ਦੇ ਮਕਸਦ ਨਾਲ ਮੋਦੀ ਸਰਕਾਰ ਨੇ ਸੈਨੇਟ ਦੀ ਜਿਹੜੀ ਕਮੇਟੀ ਆ, ਉਹਨੂੰ ਇਕਾਨਵੇਂ ਮੈਂਬਰੀ ਤੋਂ ਘਟਾ ਕੇ ਇਕੱਤੀ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਹੈਗੀ। ਅਤੇ ਇਕੱਤੀ ਮੈਂਬਰੀ ਕਮੇਟੀ ਦੇ ਵਿੱਚ ਹੋਊਗਾ ਕੀ, ਚੁਣੇ ਹੋਏ ਕੌਣ ਹੋਣਗੇ? ਉੱਥੇ ਸਰਕਾਰ ਵੱਲੋਂ ਜਿਹੜੇ ਨੁਮਾਇੰਦੇ ਸਰਕਾਰ ਚਾਹੂਗੀ ਉਹ ਨੁਮਾਇੰਦੇ ਚੁਣੇ ਜਾਣਗੇ, ਅਦਰ ਕੋਈ ਨੁਮਾਇੰਦੇ ਨਹੀਂ ਹੋਊ, ਨੁਮਾਇ ਨੁਮਾਇੰਦੇ ਨਹੀਂ ਹੋਣਗੇ। ਅਤੇ ਕਹਿਣ ਦਾ ਮਤਲਬ ਸਿੱਧਮ ਸਿੱਧਾ ਇਹ ਵੀ ਵਿਦਿਆਰਥੀਆਂ ਦੀ ਜਿਹੜੀ ਭਾਗੀਦਾਰੀ ਆ ਉਹ ਸੈਨੇਟ ਦੇ ਵਿੱਚੋਂ ਸਿੱਧਮ ਸਿੱਧੀ ਡਾਇਰੈਕਟਰ ਦੇ ਇਨਡਾਇਰੈਕਟ ਅਤੇ ਡਾਇਰੈਕਟ ਤਰੀਕੇ ਦੇ ਨਾਲ ਬਾਹਰ ਕੀਤੀ ਜਾ ਰਹੀ ਹੈਗੀ ਸੈਨੇਟ ਦੇ ਵਿੱਚੋਂ।
ਅੱਛਾ, ਮਤਲਬ ਪੰਜਾਬ ਦੀ ਜਿਹੜੀ ਇਹ ਲਾਸ ਕੀ ਹੈ ਪੰਜਾਬ ਦਾ ਇਹਦੇ ਵਿੱਚ?
ਪੰਜਾਬ ਦਾ ਲੋਸ ਇਹ ਆ ਵੀ ਪੰਜਾਬ ਦੇ ਹੱਥੋਂ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ, ਜਿਹੜੀ ਪੰਜਾਬ ਦੇ ਨਾਂ 'ਤੇ ਬਣੀ ਹੋਈ ਆ, ਉਹ ਸਾਡੇ ਹੱਥੋਂ ਜਾਊਗੀ ਅਤੇ ਵਿਦਿਆਰਥੀ ਵਰਗ ਦੇ ਨਾਲ ਵੱਡਾ ਧੱਕਾ ਇਹਦੇ 'ਤੇ, ਵਿਦਿਆਰਥੀ ਦੇ ਹੱਕਾਂ ਹੱਕਾਂ 'ਤੇ ਵੱਡਾ ਡਾਕਾ ਵੱਜਣ ਵਾਲਾ ਹੈ।
ਅਤੇ ਇੱਕ ਨੋਟੀਫਿਕੇਸ਼ਨ ਵੀ ਆਇਆ, ਜਿੰਨਾ ਕਿ ਮੈਨੂੰ ਪਤਾ ਚੱਲਿਆ ਕਿ ਸਰਕਾਰ ਨੇ ਸੈਨੇਟ ਜਿਹੜੀ ਭੰਗ ਕਰਨ ਵਾਲਾ ਨੋਟੀਫਿ ਰੱਦ ਕਰਤਾ, ਇਹਦੀ ਇਹਦੇ ਸੰਬੰਧਿਤ ਵੀ ਆਇਆ, ਇਹਦੇ ਬਾਰੇ ਕੀ ਤੁਸੀਂ?
ਦੇਖੋ, ਜਦੋਂ ਅੰਦੋਲਨ ਚੱਲਦੇ ਨੇ, ਅੰਦੋਲਨਾਂ ਦੇ ਵਿੱਚ ਸਾਡਾ ਜਿਹੜਾ ਸਾਡੀ ਸਟੇਟ ਆ, ਭਾਰਤ ਦੀ ਸਟੇਟ ਹੈ ਅਤੇ ਸਰਕਾਰ ਹੈ, ਉਹ ਅੰਦੋਲਨਾਂ ਨੂੰ ਤਾਰਪੀਡੋ ਕਰਨ ਦੇ ਲਈ, ਕੁਰਾਹੇ ਪਾਉਣ ਦੇ ਲਈ ਹਰ ਹੱਥਕੰਡਾ ਵਰਤਦੀ ਹੁੰਦੀ ਆ ਅਤੇ ਉਹੀ ਹੱਥਕੰਡਾ ਇੱਥੇ ਵੀ ਵਰਤਿਆ ਗਿਆ। ਕੱਲ੍ਹ ਜਿਹੜੇ ਦੋ ਨੋਟੀਫਿਕੇਸ਼ਨ ਜਾਰੀ ਕੀਤੇ ਜਾਂਦੇ ਹੈਗੇ, ਇੱਕ ਪਹਿਲੇ ਨੋਟੀਫਿਕੇਸ਼ਨ ਦੇ ਵਿੱਚ ਕਿਹਾ ਜਾਂਦਾ ਗਾ ਵੀ ਜਿਹੜਾ ਅਠਾਈ ਅਕਤੂਬਰ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਸੈਨੇਟ ਨੂੰ ਭੰਗ ਕਰਨ ਦਾ, ਉਹ ਵਾਪਸ ਲਿਆ ਜਾਂਦਾ ਗਾ। ਨਾਲ ਦੀ ਨਾਲ ਇੱਕ ਦੂਸਰਾ ਨੋਟੀਫਿਕੇਸ਼ਨ ਕੱਲ੍ਹ ਹੀ ਜਾਰੀ ਹੁੰਦਾ ਗਾ, ਉਹਦੇ ਵਿੱਚ ਕਿਹਾ ਜਾਂਦਾ ਗਾ ਵੀ ਸਾਡਾ ਇਹ ਫੈਸਲਾ ਵਾਪਸ ਕਰਨ ਦਾ ਫੈਸਲਾ ਹਜੇ ਅਸੀਂ ਲਾਗੂ ਨਹੀਂ ਕਰਦੇ, ਕਿਉਂਕਿ ਸਾਡੇ ਕੁਛ ਨੁਮਾਇੰਦੇ ਨੇ ਜਿਹੜੇ ਉਹ ਬਾਹਰ ਰਹਿ ਗਏ ਸੀ, ਉਹ ਇਸ ਕਰਕੇ ਫੈਸਲਾ ਨਹੀਂ ਕਰ ਸਕੇ। ਅਤੇ ਉਹਦੇ ਵਿੱਚ ਸਿੱਧਮ ਸਿੱਧਾ ਇਹ ਆ ਵੀ ਜਿਹੜਾ ਸੈਨੇਟ ਨੂੰ ਭੰਗ ਕਰਨ ਦਾ ਨੋਟੀਫਿਕੇਸ਼ਨ ਆ, ਉਹ ਜਾਰੀ ਰੱਦ ਨਹੀਂ ਕੀਤਾ ਗਿਆ।
ਅੱਛਾ, ਨਹੀਂ ਮਤਲਬ ਨਹੀਂ ਕੀਤਾ ਗਿਆ, ਮਤਲਬ ਰੱਦ ਜਿਹੜਾ ਉਹ ਮਤਲਬ ਝੂਠਾ ਨੋਟੀਫਿਕੇਸ਼ਨ ਸੀ, ਇਹ ਕਹਿ ਸਕਦੇ ਹਾਂ?
ਹਾਂ, ਇਹੀ ਕਹਿ ਸਕਦੇ, ਝੂਠਾ ਨੋਟੀਫਿਕੇਸ਼ਨ ਸੀਗਾ।
ਹੁਣ ਮਤਲਬ ਤੁਹਾਡੀ ਜਥੇਬੰਦੀ ਵੀ ਉੱਥੇ ਸੰਘਰਸ਼ ਕਰੀ ਹੈ, ਕੀ ਸੰਘਰਸ਼ ਕਿੱਥੋਂ ਕੁ ਤੱਕ ਪਹੁੰਚਿਆ, ਕੀ ਕੀ ਮਤਲਬ ਅੱਗੇ ਕੀ ਜਿਹੜਾ ਕੁਛ ਬਣ ਰਿਹਾ ਸੈਂਟਰ ਦਾ, ਕੀ ਹੋ ਰਿਹਾ ਸਰ? ਸਰ ਮਤਲਬ ਇਹ ਕੀ ਹੋ ਰਿਹਾ?
ਸਾਡੀ All India Students Association ਆਈਸਾ ਜਥੇਬੰਦੀ ਜਿਹੜੀ ਜਦੋਂ ਤੋਂ ਮੇਰਾ ਖਿਆਲ ਆ ਤੀਹ ਅਕਤੂਬਰ ਤੋਂ ਵਿਦਿਆਰਥੀਆਂ ਦਾ ਇਹ ਅੰਦੋਲਨ ਆ ਜਿਹੜਾ ਇਹ ਚੱਲ ਰਿਹਾ ਹੈਗਾ, ਉਸ ਤੋਂ ਪਹਿਲਾਂ ਵੀ ਜੇ ਅਸੀਂ ਗੱਲ ਕਰੀਏ, ਥੋੜ੍ਹੀ ਜਿਹੀ ਮੈਂ ਇੱਕ ਗੱਲ ਹੋਰ ਜੋੜ ਕੇ ਕਰਨੀ ਚਾਹੁੰਦਾ ਗਾ। ਅੱਜ ਤੋਂ ਤਿੰਨ ਵਰ੍ਹੇ ਪਹਿਲਾਂ ਵੀ ਯੂਨੀਵਰਸਿਟੀ ਦਾ, ਪੰਜਾਬ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਦਾ ਸਵਾਲ ਉੱਠਿਆ ਸੀ। ਉਦੋਂ ਵੀ ਅਸੀਂ ਦਸ ਵਿਦਿਆਰਥੀ ਜਥੇਬੰਦੀਆਂ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਜਿਹੜੀਆਂ ਜਥੇਬੰਦੀਆਂ ਸੀਗੀਆਂ, ਉਹਨਾਂ ਦੇ ਵੱਲੋਂ ਸਾਂਝਾ ਮੋਰਚਾ ਬਣਾ ਕੇ ਲੜੇ ਸੀਗੇ, ਬਕਾਇਦਾ ਕੁੱਟ ਵੀ ਪਈ ਸੀ ਸਾਡੇ ਅਤੇ ਉਦੋਂ ਲੜੇ ਸੀ। ਉਦੋਂ ਵੀ ਇਹ ਨੋਟੀਫਿਕੇਸ਼ਨ ਆ ਜਿਹੜਾ ਉਹ ਵਾਪਸ ਲਿਆ ਸੀਗਾ ਇਹਨਾਂ ਨੇ। ਅੱਜ ਫੇਰ ਉਹੀ ਸਵਾਲ ਦੁਬਾਰੇ ਉੱਠ ਖੜ੍ਹਾ ਹੈਗਾ ਪੰਜਾਬ ਯੂਨੀਵਰਸਿਟੀ ਦੇ ਕੇਂਦਰੀਕਰਨ ਕਰਨ ਦਾ, ਅਤੇ ਸਾਡੀ ਜਥੇਬੰਦੀ ਇਹਦੇ 'ਤੇ ਵਿੱਚ ਉਦੋਂ ਤੋਂ ਲੈ ਕੇ ਸੰਘਰਸ਼ ਕਰ ਰਹੀ ਆ, ਜਿੱਦਣ ਦੇ ਪਹਿਲੇ ਦਿਨ ਤੋਂ ਲੈ ਕੇ ਅੰਦੋ ਸੰਘਰਸ਼ ਕਰ ਰਹੀ ਆ। ਅਤੇ ਅਗਰ ਦਸ ਅਕਤੂਬਰ ਨੂੰ ਜਿਹੜਾ ਇਕੱਠ ਹੋਣ ਜਾ ਰਿਹਾ, ਕੱਲ੍ਹ ਨੂੰ ਇੱਕ ਮੀਟਿੰਗ ਹੋਣੀ ਹੈ ਸੱਤ ਅਕਤੂਬਰ ਨੂੰ, ਸੱਤ ਨਵੰਬਰ ਨੂੰ ਸੋਰੀ, ਅਤੇ ਦਸ ਤਰੀਕ ਨੂੰ ਇਸ ਤੋਂ ਬਾਅਦ ਵੱਡਾ ਇਕੱਠ ਹੋਣਾ ਗਾ, ਅਤੇ ਉਹਦੇ ਵਿੱਚ ਵੀ ਸਾਡੀ ਜਥੇਬੰਦੀ ਭਾਗੀਦਾਰ ਰਹੂਗੀ। ਜਿਵੇਂ ਵੀ ਕੱਲ੍ਹ ਨੂੰ ਕੋਈ ਫੈਸਲਾ ਹੁੰਦਾ ਗਾ, ਸੱਤ ਨਵੰਬਰ ਨੂੰ ਕੱਲ੍ਹ ਨੂੰ ਮੀਟਿੰਗ ਦੇ ਵਿੱਚ ਫੈਸਲਾ ਹੋਊਗਾ, ਅਤੇ ਉਹਦੇ 'ਤੇ ਸਾਡੀ ਜਥੇਬੰਦੀ ਜਿਹੜੀ ਉਹ ਤਿਲ ਫੁੱਲ ਉਹਨੂੰ ਪੂਰਾ ਕਰੂਗੀ, ਲਾਗੂ ਕਰੂਗੀ।
ਸੋ।